Tiwana Radio ਦੇ ਸਤਿਕਾਰਯੋਗ ਸਰੋਤਿਓ, ਅਧਾਰ ਕਾਰਡ ਇੱਕ ਬਹੁਤ ਬੇਸ ਹੈ। ਹਰ ਡਾਕੂਮੈਂਟ ਤੁਹਾਡਾ ਅਧਾਰ ਕਾਰਡ ਤੋਂ ਸ਼ੁਰੂ ਹੁੰਦਾ, ਪਰ ਅਧਾਰ ਕਾਰਡ ਦੇ ਵਿੱਚ ਰਾਜਸਥਾਨ ਤੋਂ ਅਜੀਬ ਠੱਗੀ ਦਾ ਮਾਮਲਾ ਸਾਹਮਣੇ ਆਇਆ। ਪਾਕਿਸਤਾਨ ਬਾਰਡਰ ਨਾਲ ਲੱਗਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ 40 ਜਗ੍ਹਾਵਾਂ 'ਤੇ ਇਹ ਫਰਜ਼ੀਵਾੜਾ ਲੱਗ ਰਿਹਾ। 25-25 ਹਜ਼ਾਰ ਰੁਪਏ ਦੇ ਵਿੱਚ ਫਰਜ਼ੀ ਨਕਲੀ ਅਧਾਰ ਕਾਰਡ ਬਣਾ ਕੇ ਲੋਕੀ ਕਰੋੜਾਂ ਦਾ ਠੱਗੀ ਦਾ ਕਾਰੋਬਾਰ ਚਲਾ ਰਹੇ ਨੇ। ਖਾਸ ਕਰਕੇ ਇਸ ਇਲਾਕੇ ਦੇ ਵਿੱਚ ਕਿਉਂਕਿ ਪੱਥਰ ਦਾ ਬਹੁਤ ਕੰਮ ਹੈ, ਗ੍ਰੇਨਾਈਟ ਪੱਥਰ, ਮਾਰਬਲ, ਡੁਗਰੀ। ਸੋ ਰਾਜਸਥਾਨ ਦੇ ਜਲੌਰ ਦੇ ਵਿੱਚ ਗ੍ਰੇਨਾਈਟ ਟਰੇਡਰਜ਼ ਫਰਮ ਨੇ 1.5 ਕਰੋੜ ਰੁਪਏ ਦਾ ਕਾਰੋਬਾਰ ਦਾ ਕੋਈ ਇਨਪੁਟ ਹੀ ਨਹੀਂ ਭਰਿਆ ਅਤੇ ਉਸ ਦਾ ਮਾਲਕ ਰਣਜੀਤ ਸਿੰਘ ਨਾਂ ਦਾ ਉੱਥੇ ਕੋਈ ਹੈ ਹੀ ਨਹੀਂ। ਇਸੇ ਤਰ੍ਹਾਂ ਸ਼ਿਵਾ ਸਟੋਨਸ ਫਰਮ ਹੈ, 6 ਕਰੋੜ ਦਾ ਕਾਰੋਬਾਰ ਕੀਤਾ ਅਤੇ ਮਾਲਕ ਦਾ ਨਾਂ ਦਿਨਾਕਰਨ ਪੀ ਲਿਖਿਆ ਹੋਇਆ, ਫਰਜ਼ੀ ਅਧਾਰ ਕਾਰਡ, ਫਰਜ਼ੀ ਪੈਨ ਨੰਬਰ ਦਾ ਇਸਤੇਮਾਲ ਕੀਤਾ ਹੋਇਆ। ਗੁਜਰਾਤ ਦੇ ਵਿੱਚ ਇਸ ਸੰਬੰਧੀ ਇਹ ਜਲੌਰ ਦੇ ਵਿੱਚ ਰਮੇਸ਼ ਨਾਂ ਦੇ ਜਿਹੜਾ ਇਹ ਸਾਰਾ ਸਿਲਸਿਲਾ ਹੈ। ਇਸੇ ਤਰ੍ਹਾਂ ਗੁਜਰਾਤ ਦੇ ਵਿੱਚ ਇੱਕ ਗੱਡੀ 'ਤੇ ਫਾਈਨਾਂਸ ਹੋਇਆ। ਇਹ ਗੱਡੀ ਜਲੌਰ ਦੇ ਰਮੇਸ਼ ਕੁਮਾਰ ਦੇ ਨਾਮ 'ਤੇ ਸੀ। EMI ਕਿਸ਼ਤਾਂ ਜਮ੍ਹਾਂ ਨਹੀਂ ਕਰਾਈਆਂ, ਤਦ ਇਸ ਫਰਜ਼ੀਵਾੜੇ ਦਾ ਖੁਲਾਸਾ ਹੋਇਆ। ਸੋ ਪਾਕਿਸਤਾਨ ਸਰਹੱਦ ਨਾਲ ਲੱਗਦੇ ਰਾਜਸਥਾਨ ਦੇ ਤਿੰਨ ਜ਼ਿਲ੍ਹੇ ਬਾੜਮੇਰ, ਜਲੌਰ, ਸੰਚੌਰ ਦੇ ਵਿੱਚ ਜ਼ਿਆਦਾਤਰ ਜਿਹੜੇ ਅਧਿਕਾਰਤ ਅਧਾਰ ਕਾਰਡ ਬਣਾਉਣ ਵਾਲੇ ਸੈਂਟਰ ਨੇ, ਉੱਥੇ ਬਹੁਤ ਵੱਡੀ ਧੋਖੇ ਦੀ ਗੇਮ ਲੱਗਦੀ ਹੈ। ਵੱਡੀ ਪੱਧਰ 'ਤੇ ਇਹ ਅਧਾਰ ਕਾਰਡ ਬਣਾ ਕੇ ਫਰਜ਼ੀਵਾੜਾ ਚੱਲਦਾ ਹੈ, ਜਿਸ ਦੇ ਨਾਂ 'ਤੇ ਜਾਅਲੀ ਫਰਮਾਂ ਰਜਿਸਟਰਡ ਹੋ ਕੇ ਗੌਰਮੈਂਟ ਨੂੰ ਕਰੋੜਾਂ ਰੁਪਏ ਦੀ ਠੱਗੀ ਲੱਗ ਰਹੀ ਹੈ, ਲੋਕਾਂ ਨੂੰ ਠੱਗੀ ਲੱਗ ਰਹੀ ਹੈ। ਫਰਜ਼ੀ ਅਧਾਰ ਕਾਰਡ ਦੇ ਵਿੱਚ ਜਨਮ ਪ੍ਰਮਾਣ ਪੱਤਰ ਹੱਥਾਂ ਦੀ ਬਜਾਏ ਉਹ ਪੈਰਾਂ ਦਾ ਨਿਸ਼ਾਨ ਦੇ ਦਿੰਦੇ ਨੇ ਅੰਗੂਠੇ ਦਾ, ਅਤੇ ਇਸ ਸੰਬੰਧੀ ਪੈਰਾਂ ਦੇ ਨਿਸ਼ਾਨ ਅਤੇ ਕਾਰਨੀਆਂ ਦੇ ਉਲਟੇ ਕੈਮਰੇ ਦੇ ਵਿੱਚ ਸਕੈਨ ਕਰਕੇ ਫਰਜ਼ੀ ਅਧਾਰ ਕਾਰਡ ਬਣਾਏ ਜਾਂਦੇ ਨੇ। ਇਹ ਫਰਜ਼ੀ ਲੋਨ ਲੈਣ ਵਾਸਤੇ ਜਿਹੜਾ ਇਹ GST number ਲਿਆ ਜਾਂਦਾ, ਉਸ ਦਾ ਫਰਾਡ ਕਰਨ ਵਾਸਤੇ ਇਹ ਚੀਜ਼ਾਂ ਤਕਰੀਬਨ ਇਸ ਤਿੰਨ ਜ਼ਿਲ੍ਹਿਆਂ ਦੇ 40 ਦੇ ਕਰੀਬ ਸੈਂਟਰਾਂ ਦੀ ਜਦੋਂ ਮੰਗੀ ਲਾਲ ਜਾਣੀ ਪੱਤਰਕਾਰ ਨੇ ਖੋਜ ਕੀਤੀ ਪਾਲੀ ਇਲਾਕੇ 'ਚੋਂ, ਤਾਂ ਪਤਾ ਲੱਗਿਆ ਕਿ 25,000 ਰੁਪਏ ਨਾਲ ਇਹ ਨਕਲੀ ਅਧਾਰ ਕਾਰਡ ਉਹ ਅਧਾਰ ਕਾਰਡ ਸੈਂਟਰਾਂ ਵਾਲੇ ਬਣਾ ਰਹੇ ਨੇ। ਇਸ ਦੇ ਵਿੱਚੋਂ ਸੰਚੌਰ ਜ਼ਿਲ੍ਹੇ ਦੇ ਵਿੱਚ ਡੂੰਗਰੀ ਪਿੰਡ ਦੇ ਵਿੱਚ ਸੈਂਟਰ ਦੇ ਵਿੱਚ 25,000 ਰੁਪਏ ਲੈ ਕੇ ਫਰਜ਼ੀ ਨਾਮ ਪਤੇ ਦੇ ਆਧਾਰ 'ਤੇ ਕਾਰਡ ਬਣਿਆ ਅਤੇ ਬੀਤੀ 8 ਜੂਨ ਨੂੰ ਇਸ ਦੇ ਵਿੱਚ ਜਿਹੜਾ ਐਪਲੀਕੈਂਟ ਸੀ ਉਸਨੇ 3 ਦਿਨਾਂ ਬਾਅਦ ਫਿਰ 10 ਜੂਨ ਨੂੰ UID card website Aadhaar card 'ਤੇ ਡਾਊਨਲੋਡ ਹੋ ਗਿਆ। ਇਸ ਸੰਬੰਧੀ ਜਿਸ ਤਰ੍ਹਾਂ ਰਿਪੋਰਟਰ ਨੇ ਕਿਹਾ ਕਿ ਮੇਰਾ ਅਧਾਰ ਕਾਰਡ ਪਹਿਲਾਂ ਦਾ ਅਤੇ GST ਤੋਂ ਬਾਅਦ ਫਿਰ ਫਰਜ਼ੀਵਾੜੇ ਦਾ ਇਹ ਫਰਜ਼ੀ ਅਧਾਰ ਕਾਰਡ ਬਣਾਇਆ ਗਿਆ। ਸੰਚੌਰ ਦੇ ਡੂੰਗਰੀ ਸੈਂਟਰ ਦੇ ਵਿੱਚ ਪ੍ਰੋਸੈਸ ਦੇ 3 ਦਿਨਾਂ ਬਾਅਦ ਉਸ ਨੂੰ UIDAI ਤੋਂ ਵੈਬਸਾਈਟ ਤੋਂ ਆਪਣਾ ਅਧਾਰ ਕਾਰਡ ਫਰਜ਼ੀ ਨਾਵਾਂ 'ਤੇ ਡਾਊਨਲੋਡ ਹੋ ਗਿਆ। ਸੋ 3 ਦਿਨ ਦੇ ਵਿੱਚ ਇਸ ਪੱਤਰਕਾਰ ਨੇ ਫਰਜ਼ੀ ਅਧਾਰ ਕਾਰਡ ਬਣਾ ਕੇ ਦਿਖਾ ਦਿੱਤਾ। ਜਿਵੇਂ ਇੱਕ ਵਾਰੀ ਉਹ ਆਪਣਾ ਮੋਗੇ ਦੀਆਂ ਖਬਰਾਂ ਸੁਣਾਉਂਦੇ ਹੁੰਦੇ ਸੀਗੇ ਬਾਈ ਜੀ, ਆਪਣਾ ਮੋਗੇ ਤੋਂ ਗੱਲਾਂ ਬਾਤਾਂ ਕਰਦੇ ਹੁੰਦੇ ਸੀਗੇ ਅਤੇ ਉਹ ਦੱਸਦੇ ਸੀਗੇ ਕਿ ਗੁਰੂ ਨਾਨਕ ਸਾਹਿਬ ਦੇ ਨਾਂ 'ਤੇ ਕੇਰਾਂ ਕਿਸੇ ਨੇ ਨਾ ਡਰਾਈਵਿੰਗ ਲਾਇਸੈਂਸ ਬਣਾ ਤਾ ਸੀ। ਲੋਕੀ ਹਟਦੇ ਕਿਹੜਾ ਹੈਗੇ ਆ ਫਰਾਡ, ਮਤਲਬ ਹੱਥ ਦੇ ਅੰਗੂਠੇ ਦੀ ਬਜਾਏ ਫਿੰਗਰਪ੍ਰਿੰਟ ਪੈਰਾਂ ਦਾ ਦੇ ਦਿੰਦੇ ਆ, ਹੈ ਨਾ।
ਸੋ ਕਿਆ ਹੀ ਬਾਤਾਂ ਨੇ ਯਾਰ ਫਰਾਡ ਦੀਆਂ। ਸੋ ਬਚ ਕੇ ਰਹਿਣਾ ਚਾਹੀਦਾ ਜੀ ਇਸ ਫਰਾਡ ਤੋਂ। ਠੱਗ ਚੋਰਾਂ ਯਾਰਾਂ ਦੇ ਕਦੇ ਨਾ ਨੇਤਰ ਗੁੱਝੇ ਰਹਿੰਦੇ, ਪੁੱਤ ਚੋਰੀ ਦੇ ਗੱਭਰੂ ਕਦੇ ਨਾ ਹੋਣ ਸਿਆਣੇ ਕਹਿੰਦੇ।